ਜਿੱਦਾਂ ਨਾ ਜੱਫਾ ਪਾਇਆ ਹੁੰਦਾ, ਉਹ ਦੇਖਿਓ, ਉਹਦੀਆਂ ਜੜ੍ਹਾਂ ਨੇ ਜੱਫਾ ਪਾ ਲਿਆ ਦੂਜੇ ਦਰਖਤ ਦੇ ਨੇ। ਤੇ इस मनोहर पवित्र स्थान पर सदियों बाबा जी व भरथरी जी ने इकट्ठे बैठकर तपस्या की थी। ਹੈਗਾ ਜੀ ਬਾਬਾ ਜੀ ਦਾ ਪ੍ਰਾਚੀਨ ਇਸ਼ਨਾਨ ਕੁੰਡ। ਦੇਖੋ ਟਟੀਰੀ ਦੀ ਆਵਾਜ਼ ਆ, ਆਹ ਉਧਰ ਪਾਣੀ ਦੀ ਆਵਾਜ਼ ਆ ਰਹੀ ਆ, ਸ਼ਾਂਤ ਮਾਹੌਲ ਆ। ਇੱਥੋਂ ਕੀ ਸਿੱਧ ਹੁੰਦਾ ਆ? ਪੋਡੇ ਚੜ੍ਹ ਕੇ ਜਦੋਂ ਮੂਹਰੇ ਸੜਕ ਆ ਜਾਂਦੀ ਆ ਤੇ ਉੱਥੇ ਹੈਗੀ ਆ ਬਾਲਕ ਰਾਮ ਅੰਕਲ ਜੀ ਦੀ ਦੁਕਾਨ, ਸਾਰਿਆਂ ਨੂੰ ਪਤਾ। ਇਹਨਾਂ ਦੀ ਮੈਂ ਵੀ ਨਾਲ ਕਿਉਂ ਇਹਨਾਂ ਨੂੰ ਲਿਆ ਵੀ ਪ੍ਰੋਪਰ ਪਤਾ ਲੱਗ ਜਾਵੇ ਕਿੱਥੋਂ ਆਪਾਂ ਕਿੱਧਰ ਨੂੰ ਜਾਣਾ। ਤੇ ਅੰਕਲ ਜੀ, ਹੁਣ ਆਪਾਂ ਜਾਣਾ ਮੰਡਾਂ ਦੇ ਸਮਾਧਾਂ ਦੇ, ਇੱਥੋਂ ਪੈਦਲ ਕਿੱਧਰ ਨੂੰ ਜਾਣਾ?
ਇੱਥੋਂ ਜਾਓ ਤੇ ਬੜੀ ਸਰਾਂ, 9 ਨੰਬਰ ਸਰਾਂ ਦੇ ਕੋਲ।
ਆਹ ਸਾਹਮਣੇ 9 ਨੰਬਰ ਸਰਾਂ ਹੈਗੀ ਆ।
ਉੱਥੋਂ ਪੌੜੀਆਂ ਉਤਰ ਕੇ ਸਿੱਧੀਆਂ 1011 ਪੌੜੀ।
1011 ਪੌੜੀ ਆ। ਆਪਾਂ ਦੋ ਵਾਰੀ ਗੱਡੀ 'ਚ ਗਏ ਆ, ਗੱਡੀ 'ਚ ਰਸਤਾ ਦੱਸਿਆ, ਪਰ ਆਪਾਂ ਐਤਕੀ ਜਾਵਾਂਗੇ ਪੈਦਲ। ਅੰਕਲ ਜੀ ਕਹਿੰਦੇ ਹੁੰਦੇ ਸੀ, "ਹਰਪਾਲ, ਤੂੰ ਪੈਦਲ ਵੀ ਦੱਸ।" ਤੇ ਆਪਾਂ ਸਪੈਸ਼ਲ ਅੱਜ ਪੈਦਲ ਜਾਵਾਂਗੇ।
ਆਹੋ, ਤਾਂ 10 ਮਿੰਟ ਜਾਣ ਨੂੰ ਜਾਂ ਅੱਧਾ ਘੰਟਾ ਆਉਣ ਨੂੰ।
ਅਰੇ ਗੱਲੇ ਕੋਈ ਨਹੀਂ। ਅੰਕਲ ਜੀ ਰੋਜ਼ ਜਾਂਦੇ ਆ ਉਧਰ ਵੀ।
ਹਾਂ, ਬਿਲਕੁਲ, ਮੇਰਾ ਘਰ ਆ ਅੱਗੇ 2 ਕਿਲੋਮੀਟਰ।
ਠੀਕ ਹੈ ਜੀ। ਤੇ ਚਲੋ ਮਿਲਦੇ ਆ ਅੰਕਲ ਜੀ।
ਬਿਲਕੁਲ ਪ੍ਰਭੂ, ਜਾਇਆ ਜਾਏ ਤੇ ਆ ਮਠਾ ਹੈ ਜੀ।
ਹਾਂ ਹਾਂ, ਜਾ ਕੇ ਆਵਾਂਗੇ। ਹਾਂਜੀ, ਤੇ ਉਸ ਤੋਂ ਥੋੜਾ ਅੱਗੇ ਆ ਕੇ ਆ ਹੈਗੀ ਆ ਜੀ 9 ਨੰਬਰ ਸਰਾਂ। ਤੇ 9 ਨੰਬਰ ਸਰਾਂ ਤੋਂ ਅੰਕਲ ਜੀ ਕਹਿੰਦੇ ਸੀ ਵੀ ਥੱਲੇ ਉਤਰਨਾ ਆ। ਕੀ ਹਾਲ ਆ? ਠੀਕ ਹੋ? ਕਿੱਥੋਂ? ਤੇ ਇੱਥੋਂ ਦੱਸਿਆ ਸੀ ਅੰਕਲ ਜੀ ਨੇ ਵੀ ਇੱਥੋਂ ਲੈਫਟ ਹੈਂਡ ਪੌੜੀਆਂ ਉਤਰਦੀਆਂ ਨਾ ਜੀ, ਤੇ ਨਿਸ਼ਾਨੀ ਰਹਿ ਜੂਗੀ। ਇਸ ਸਰਾਂ ਦਾ ਤਕਰੀਬਨ ਸਭ ਨੂੰ ਪਤਾ ਹੈ ਨਾ। ਤੇ ਇਹ ਜਿਹੜੀ ਮਹੰਤ ਰਜਿੰਦਰ ਜਗੀਰ ਜੀ ਹੁਣਾਂ ਦੀ ਸਰਾਂ ਬਣਾਈ ਆ ਨਵੀਂ, ਇਹ ਉਹ ਆ ਨਾ। ਤੇ ਆ ਜਾਓ ਫਿਰ ਚਲੀਏ। ਮੌਸਮ ਬਹੁਤ ਸੋਹਣਾ ਅੱਜ ਨਾ। ਕੱਲ ਮੀਂਹ ਪੈ ਗਿਆ ਸੀ, ਗਰਮੀ ਬਹੁਤ ਸੀਗੀ। ਕੱਲ ਚੰਗਾ ਮੀਂਹ ਪਿਆ ਨਾ, ਤੇ ਉਸ ਤੋਂ ਬਾਅਦ ਫਿਰ ਵੈਦਰ ਬਹੁਤ ਹੀ ਸੋਹਣਾ ਹੋ ਗਿਆ, ਠੰਡਾ, ਖੁਸ਼ਨੁਮਾਰ, ਖੁਸ਼ਗੁਮਾਰ, ਇਦਾਂ ਕਹਿੰਦੇ ਹੁੰਦੇ ਨੇ। ਹਾਂਜੀ, ਤੇ ਇਹ 9 ਨੰਬਰ ਸਰਾਂ ਦੇ ਬਿਲਕੁਲ ਸਾਹਮਣੇ, 9 ਨੰਬਰ ਸਰਾਂ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋਗੇ ਤੇ ਇਹ ਬੋਰਡ ਲੱਗਾ ਆ, मठ समाधियाँ, यहाँ प्राचीन महंतों की असंख्य समाधियाँ हैं और सुंदर बगीचा, धूना, मंदिर, स्नान कुंड दर्शन करने योग्य है। ਠੀਕ ਹੈ, ਨਿਵੇਦਕ ਮਹੰਤ ਨਿਵਾਸ। ਤੇ ਇਹ ਆ ਜੀ ਉਹ ਪੋਡੇ ਜਿੱਧਰ ਤੋਂ ਆਪਾਂ ਥੱਲੇ ਉਤਰਨਾ ਹੁਣ। ਤੇ ਇੱਥੇ ਹੱਥ ਆ ਕੇ ਥੋੜਾ ਸ਼ੇਕ ਕਰਦਾ ਜਦੋਂ ਆਪਾਂ ਇਹਨਾਂ ਪੋਡਿਆਂ ਤੇ ਉਤਰਦੇ ਆ ਨਾ। ਤੇ ਚਲੋ ਬਾਬਾ ਜੀ ਅੱਗੇ ਅਰਦਾਸ ਕਰਦੇ ਪਏ ਆ ਵੀ ਬਾਬਾ ਜੀ ਜਲਦੀ ਜਲਦੀ ਹੁਣ ਸਾਤੋਂ ਗਿੰਬਲ ਲੈ ਹੋ ਜਾਵੇ, ਇੱਕ ਡਰੋਨ ਲੈਣਾ ਨਾ। ਤੇ ਇਹ ਗੈਜਟ ਪੂਰੇ ਹੋ ਜਾਂਦੇ, ਵੀਡੀਓ ਨੂੰ ਫਿਰ ਹੋਰ ਚਾਰ ਚੰਦ ਲੱਗ ਜਾਂਦੇ ਆ ਨਾ। ਵੀਡੀਓ ਉਹੀ ਹੁੰਦੀ ਜਦੋਂ ਆਹ ਵੀਡੀਓ ਆਪਾਂ ਡਰੋਨ ਦੇ ਨਾਲ ਬਣਾਉਣੀ ਆ।
ਤੇ ਜਦੋਂ ਅਸੀਂ ਆਹ ਵੀਡੀਓ ਡਰੋਨ ਦੇ ਨਾਲ ਬਣਾਉਣੀ ਹੈ ਨਾ, ਤੇ ਹੋਰ ਜ਼ਿਆਦਾ ਉਹ ਵਧੀਆ ਲੱਗੂਗੀ ਨਾ, ਸਾਰਾ ਵਿਊ ਆਊਗਾ ਉੱਪਰੋਂ ਜਦੋਂ ਡਰੋਨ ਲੈਂਦਾ ਨਾ। ਤੇ ਬਹੁਤ ਸੰਗਤਾਂ ਪੁੱਛਦੀਆਂ ਹੁੰਦੀਆਂ ਸੀਗੀਆਂ ਵੀ ਭਾਜੀ ਕਿੱਥੋਂ ਰਸਤਾ, ਕਿੱਥੋਂ ਰਸਤਾ। ਕਈ ਸੰਗਤ ਇਦਾਂ ਨਾ ਜਿਹੜੀਆਂ ਬੱਸਾਂ ਤੇ ਆਉਂਦੇ ਆ, ਉਹਨਾਂ ਨੂੰ ਗੱਡੀ ਦਾ ਸਾਧਨ ਨਹੀਂ ਹੁੰਦਾ, ਉਹਨਾਂ ਲਈ ਫਿਰ ਆਹ ਰਸਤਾ ਬਹੁਤ ਵਧੀਆ ਆ। ਤੁਸੀਂ ਇੱਧਰ ਦੀ ਆ ਸਕਦੇ ਆ ਤੇ ਇੱਧਰ ਦੀ ਆ ਕੇ ਤੁਸੀਂ ਜਿੱਦਾਂ ਕਹ ਲਓ ਵੀ ਪੈਦਲ ਜਾ ਸਕਦੇ ਆ ਨਾ। ਤੇ ਜੇ ਗੱਡੀ ਵਾਲਾ ਰਾਹ ਆ, ਉਹ ਤਾਂ ਮੈਂ ਪਿਛਲੀਆਂ ਵੀਡੀਓ ਦੋ ਪਾਈਆਂ ਆ, ਉਹਨਾਂ ਵਿੱਚ ਤੁਸੀਂ ਚੈੱਕ ਕਰ ਸਕਦੇ ਆ ਜਾ ਕੇ। ਤੇ ਸੰਗਤਾਂ ਬਹੁਤ ਘੱਟ ਆਉਂਦੀਆਂ ਇੱਧਰ ਨੂੰ, ਜਾਂ ਤਾਂ ਸੰਗਤਾਂ ਨੂੰ ਜ਼ਿਆਦਾ ਪਤਾ ਨਹੀਂ ਹੈਗਾ। ਬਾਕੀ ਜਦੋਂ ਹੁਣ ਵੀਡੀਓ ਆਪਾਂ ਪਾਈ ਆ ਨਾ ਸਮਾਧਾਂ ਦੀ, ਤੇ ਬਹੁਤ ਸੰਗਤਾਂ ਦੇ ਕਮੈਂਟ ਆਏ ਆ, ਬਹੁਤ ਅੱਛੇ ਅੱਛੇ ਕਮੈਂਟ ਆਏ ਆ। ਤੇ ਉਹ ਸੰਗਤਾਂ ਫਿਰ ਦੱਸਦੇ ਆ ਵੀ ਅਸੀਂ ਬਹੁਤ ਟਾਈਮ ਹੋ ਗਿਆ ਆਉਂਦੇ ਨੂੰ, ਸਾਨੂੰ ਨਹੀਂ ਪਤਾ ਸੀਗਾ ਨਾ। ਤੇ ਚਲੋ ਇਹ ਵੀ ਇੱਕ ਸੇਵਾ ਆ ਜੀ, ਬਾਬਾ ਜੀ ਨੇ ਲਾਈ ਹੋਈ ਆ ਤੇ ਅਸੀਂ ਕਰੀ ਜਾਂਦੇ ਆ। ਤੇ ਉਹ ਫਿਰ ਉੱਥੇ ਸੰਗਤ ਜਾ ਕੇ ਆਉਂਦੀ ਆ, ਫਿਰ ਉਹ ਕਮੈਂਟ ਦਾ ਕਰਦੀ ਆ ਵੀ ਭਾਜੀ ਬਹੁਤ ਵਧੀਆ ਲੱਗਾ, ਤੁਹਾਡੀ ਵੀਡੀਓ ਦੇਖ ਕੇ ਗਏ ਸੀਗੇ। ਫਿਰ ਇਸ ਤੋਂ ਦੂਸਰੇ ਪਾਸੇ ਬਿਲਕੁਲ ਜਿੱਦਾਂ ਜਿਹੜੀ ਆਪਣੇ ਗੁਫਾ ਦੇ ਬਿਲਕੁਲ ਨੀਚੇ ਜਿਹੜੀ ਖੱਡ ਆ, ਹਨਾ ਜੀ, ਉੱਥੇ ਬੌਲੀ ਆ ਤੇ ਬੌਲੀ ਤੋਂ ਜਲ ਲੈ ਕੇ ਆਉਂਦੇ ਡੇਲੀ ਸਵੇਰੇ, ਤੇ ਕਿ ਉਹਦੇ ਨਾਲ ਰੋਟ ਪ੍ਰਸ਼ਾਦ ਬਣਦਾ ਆ ਤੇ ਉਹਦੇ ਨਾਲ ਬਾਬਾ ਜੀ ਨੂੰ ਇਸ਼ਨਾਨ ਕਰਾਇਆ ਜਾਂਦਾ ਆ ਨਾ ਜੀ ਗੁਫਾ 'ਚ। ਤੇ ਉਹ ਸਵੇਰੇ ਤੜਕੇ 3 ਵਜੇ ਗਾਗਰ ਲੈ ਕੇ ਆਉਂਦੇ ਆ। ਤੇ ਅੱਜ ਮੇਰੀ ਗੱਲ ਹੋ ਗਈ ਸੀਗੀ ਵੀ ਆਪਾਂ ਜਾਣਾ ਆ, ਤੇ ਚਲੋ ਐਸੀ ਮਹਾਰਾਜ ਦੀ ਮੌਜ ਵੀ ਸਬੱਬ ਨਹੀਂ ਬਣਿਆ, ਕਿਉਂਕਿ ਰਾਤ ਸਾਡੇ ਇੱਥੇ ਸੰਗ ਆਇਆ ਸੀ ਫਗਵਾੜੇ ਤੋਂ, ਉਹਨਾਂ ਦੇ ਨਾਲ ਸੰਤਾਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਔਰ ਇੰਨਾ ਕੁ ਰੁੱਝ ਗਏ, ਪਤਾ ਨਹੀਂ ਲੱਗਾ ਕਦੋਂ 12-1 ਦਾ ਟਾਈਮ ਹੋ ਗਿਆ। ਤੇ ਉਹਨਾਂ ਨੇ ਮੈਨੂੰ 3 ਦਾ ਟਾਈਮ ਦਿੱਤਾ ਹੋਇਆ ਸੀਗਾ ਵੀ ਜਦੋਂ ਆਪਾਂ ਜਾਣਾ ਸੀਗਾ ਬੌਲੀ ਨੂੰ ਨਾ, ਤਾਂ ਫਿਰ ਅੱਖ ਨਹੀਂ ਖੁੱਲੀ ਨਾ, ਫਿਰ ਜਾਗ ਖੁੱਲੀ ਕੋਈ 5 ਕੁ ਵਜੇ, ਤੇ ਇਸ ਕਰਕੇ ਨਹੀਂ ਜਾ ਹੋਇਆ। ਬਾਕੀ ਜਦੋਂ ਜਦੋਂ ਉਹ ਟਾਈਮ ਆਉਣਾ, ਪ੍ਰਮਾਤਮਾ ਨੇ ਆਪ ਹੀ ਫਿਰ ਸਬੱਬ ਬਣਾ ਦੇਣਾ, ਤਾਂ ਫਿਰ ਆਪਾਂ ਤੜਕੇ ਉਹ ਵੀ ਸ਼ੂਟ ਜ਼ਰੂਰ ਕਰਾਂਗੇ ਨਾ। ਤੇ ਬਾਕੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਆ, ਹਨਾ, ਬਈ ਬਹੁਤ ਤੁਹਾਡਾ ਪਿਆਰ ਮਿਲ ਰਿਹਾ, ਹਨਾ ਜੀ, ਬਹੁਤ ਜ਼ਿਆਦਾ ਰੱਜਵਾਂ ਪਿਆਰ ਮਿਲਦਾ ਜੀ। ਤੇ thank you ਤੁਹਾਡਾ ਬਹੁਤ ਬਹੁਤ। ਤੁਹਾਡੇ ਪਿਆਰ ਉਤਸ਼ਾਹ ਕਰਕੇ ਹੀ ਇਹ ਮਤਲਬ ਉਤਸ਼ਾਹ ਮਿਲਦਾ ਜੀ ਇਦਾਂ ਦੀਆਂ ਵੀਡੀਓਜ਼ ਬਣਾਉਣ ਲਈ ਨਾ। ਤੇ ਆਹ ਵਿਊ ਦੇਖੋ ਕਿੰਨਾ ਹੀ ਸ਼ਾਨਦਾਰ ਆ। ਔਰ ਕਈਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਗੁਫਾ ਦੇ ਲਾਗੇ ਆਹ ਵਿਊ ਵੀ ਹੈਗੇ ਆ। ਆਹ ਦੇਖਿਓ, ਉਹ ਸਾਹਮਣੇ 9 ਨੰਬਰ ਸਰਾਂ ਆ, ਉਹ ਸਾਹਮਣੇ 9 ਨੰਬਰ ਸਰਾਂ ਦੀਂਹਦੀ ਆ ਨਾ। ਤੇ ਆਪਾਂ ਥੋੜਾ ਜਿਹਾ ਥੱਲੇ ਆਏ ਤਾਂ ਵਿਊ ਦੇਖੋ ਕਿੰਨਾ ਹੀ ਸ਼ਾਨਦਾਰ ਆ। ਜਿਹੜੇ ਨੇਚਰ ਨੂੰ ਬੜਾ ਪਿਆਰ ਕਰਦੇ ਆ ਨਾ ਜੀ, ਤੇ ਉਹ ਇਹਨਾਂ ਮਤਲਬ ਇਸ ਪਾਸੇ ਜਾਂ ਇਹਨਾਂ ਇਦਾਂ ਦੀਆਂ ਜਗ੍ਹਾ ਤੇ ਆ ਕੇ ਬਹੁਤ ਉਹਨਾਂ ਦਾ ਮਨ ਪ੍ਰਸੰਨ ਹੁੰਦਾ ਆ।
ਤੇ ਬਾਕੀ ਤੁਸੀਂ ਵੀ ਦੱਸਿਓ ਵੀਡੀਓ ਕਿਹੋ ਜਿਹੀ ਲੱਗ ਰਹੀਆਂ ਤੇ ਕਮੈਂਟ ਵਿੱਚ ਨਾ ਥੋੜਾ ਬਹੁਤਾ ਸੁਝਾਅ ਵੀ ਦੇ ਦਿਆ ਕਰੋ, ਕਿਸੇ ਵੇਲੇ ਕਹਿ ਦਿੰਦੇ ਹੁੰਦੇ ਆ ਨਾ। ਤੇ ਆਹ ਦੇਖਿਓ, ਆਹ ਜਿਹੜੇ ਦਰਖਤ ਆ ਕਾਲੇ ਹੋਏ ਹੋ ਆ, ਤੇ ਇਹ ਜਦੋਂ ਦਰਖਤਾਂ ਨੂੰ ਨਾ ਜੰਗਲਾਂ 'ਚ ਅੱਗ ਲੱਗਦੀ ਆ, ਚਲੋ ਇਹ ਵੀ ਟੌਪਿਕ ਮੈਨੂੰ ਦਿਮਾਗ ਨੂੰ ਯਾਦ ਆ ਗਿਆ ਮੈਨੂੰ। ਮੈਂ ਗਿਆ ਸੀਗਾ ਸੱਚ ਪਾਸ, ਸੱਚ ਪਾਸ ਜਦੋਂ ਗਿਆ ਸੀ ਪਾਇਆ ਚੰਬਾ ਹੋ ਕੇ ਜਾਣਾ ਪੈਂਦਾ ਨਾ ਜੀ, ਚੰਬਾ ਹੋ ਕੇ ਬੈਰਾਗੜ੍ਹ, ਤੇ ਚੰਬੇ ਦੇ ਜਿੰਨੇ ਜੰਗਲ ਆ ਤਕਰੀਬਨ ਸਾਰਿਆਂ ਨੂੰ ਅੱਗ ਲੱਗੀ ਹੋਈ ਸੀਗੀ। ਦੇਖ ਲਓ, ਇੰਨੇ ਦਰਖਤ ਹੋਣ ਦੇ ਬਾਵਜੂਦ ਇੰਨਾ ਉੱਥੇ ਮੌਸਮ ਠੰਡਾ ਆ ਬਈ ਜਦੋਂ ਇੱਧਰ ਗਰਮੀ ਹੁੰਦੀ ਤਾਂ ਕਹਿੰਦੇ ਚੰਬੇ ਵਾਲੀ ਸਾਈਡ ਜਾਇਓ ਤੇ ਉੱਧਰ ਠੰਡ ਹੁੰਦੀ ਹੈ ਨਾ, ਮੌਸਮ ਠੰਡਾ ਹੁੰਦਾ, ਪਰ ਉੱਥੇ ਵੀ ਟੈਂਪਰੇਚਰ ਸਾਡੇ ਜਿੰਨਾ ਹੀ ਸੀ, ਪੰਜਾਬ ਜਿੰਨਾ ਹੀ ਸੀਗਾ। ਤੇ ਇੰਨੇ ਦਰਖਤ ਹੋਣ ਦੇ ਬਾਵਜੂਦ ਇੰਨੀ ਗਰਮੀ ਵੱਧ ਰਹੀ ਆ, ਕਿਉਂਕਿ ਦਰਖਤ ਕੱਟ ਵੀ ਹੋ ਰਹੇ ਆ। ਇਸ ਕਰਕੇ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ। ਜਿੰਨੇ ਵੱਧ ਤੋਂ ਵੱਧ ਲੱਗਣਗੇ, ਉਨਾ ਹੀ ਮੌਸਮ ਦੇ ਵਿੱਚ ਚੇਂਜ ਆਏਗਾ, ਤੇ ਚੇਂਜ ਆਏਗਾ ਤਾਂ ਮੌਸਮ ਠੰਡਾ ਹੋਊਗਾ, ਖੁਸ਼ਗੁਮਾਰ ਹੋਊਗਾ, ਗਰਮੀ ਘਟੇਗੀ, ਹਨਾ ਜੀ। ਤੇ ਜੇ ਇਹ ਹਾਲ ਰਿਹਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਗਰਮੀ ਇੰਨੀ ਕੁ ਹੋ ਜਾਣੀ ਆ, ਮੈਨੂੰ ਲੱਗਦਾ ਵੀ ਜੇ ਦੇਖੋ ਐਤਕੀ ਦਾ ਕਹਿੰਦੇ ਹਾਈਐਸਟ ਜਿਹੜਾ ਟੈਂਪਰੇਚਰ ਗਿਣਿਆ ਗਿਆ ਨਾ, ਉਹ ਅਮਰੀਕਾ ਦਾ ਆ, ਤੇ ਸੈਕੰਡ ਨੰਬਰ ਤੇ ਮਹਾਰਾਸ਼ਟਰ ਦੇ ਵਿੱਚ ਗਿਣਿਆ ਗਿਆ। 55 ਜਾਂ 56 ਪੁਆਇੰਟ ਕੁਛ ਆ ਸਮਥਿੰਗ, ਇਹਦੇ ਲਾਗੇ ਛਾਗੇ ਸੀ, ਮੈਂ ਕਲੀਅਰ ਨਹੀਂ, ਪਰ ਇਹਦੇ ਲਾਗੇ ਛਾਗੇ ਹੀ ਆ। ਤੇ ਜੇ ਇਹ ਹਾਲ ਰਿਹਾ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ 70-80 ਦਾ ਪਹੁੰਚ ਹੀ ਜਾਊਗਾ ਨਾ, ਕੋਈ ਵੱਡੀ ਗੱਲ ਨਹੀਂ ਹੈਗੀ, ਹਨਾ। ਇਸ ਕਰਕੇ ਦਰਖਤ ਵੀ ਜ਼ਰੂਰ ਲਾਓ, ਹਨਾ ਜੀ। ਤੇ ਕਿਉਂਕਿ ਆਹ ਦੇਖੋ, ਆਹ ਜਿੰਨੇ ਦਰਖਤ ਆ ਸਾਰਿਆਂ ਨੂੰ ਅੱਗ ਲੱਗੀ ਹੋਈ ਆ, ਸਾਰੇ ਥੱਲਿਓਂ ਕਾਲੇ ਹੋਏ ਹੋ ਆ। ਹੁਣ ਟਾਈਮ ਪਾ ਕੇ ਹਰੇ ਤਾਂ ਹੋਣਗੇ, ਪਰ ਉਹ ਚੀਜ਼ ਥੋੜੀ ਰਹਿ ਜਾਂਦੀ ਮੁੜ ਕੇ, ਉਹ ਗੱਲ ਥੋੜੀ ਰਹਿੰਦੀ ਆ ਨਾ। ਇਸ ਕਰਕੇ ਇਹ ਵੀ ਚੀਜ਼ ਦਾ ਜ਼ਰੂਰ ਧਿਆਨ ਦਿਓ ਮੇਰੇ ਭਰਾ ਸਾਰੇ ਜਾਣੇ ਨਾ, ਔਰ ਦਰਖਤ ਜ਼ਰੂਰ ਲਾਇਆ ਕਰੋ, ਬੂਟੇ ਜ਼ਰੂਰ ਲਾਓ। ਅਗਰ ਵੱਢਦੇ ਆ, ਇੱਕ ਵੱਢਦੇ ਤਾਂ ਦੋ ਲਾ ਦਿਓ, ਹਨਾ ਜੀ। ਤੇ ਲਓ ਜੀ, ਕਰੋ ਚੈੱਕ ਇੱਥੇ ਦਾ ਵਿਊ ਕਿੰਨਾ ਸ਼ਾਨਦਾਰ ਹੈ ਜੀ। ਤੇ ਜਦੋਂ ਆਪਾਂ ਗੱਡੀ 'ਚ ਆਉਂਦੇ ਆ ਤੇ ਉਹ ਦੂਸਰੀ ਸਾਈਡ ਤੇ ਆਉਂਦੇ ਆ ਤੇ ਉਹ ਬਹੁਤ ਜ਼ਿਆਦਾ ਲੰਬੀ ਬਾਟ ਹੋ ਜਾਂਦੀ ਆ, ਹਨਾ ਜੀ। ਤੇ ਇੱਧਰ ਦੀ ਬਿਲਕੁਲ ਲਾਗੇ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਹੈਗਾ ਨਾ। ਹੌਲੀ ਸਹਿਜੇ ਤੁਸੀਂ ਪੋਡੇ ਉਤਰੀ ਜਾਓ, ਪੋਡੇ ਵੀ ਬੜੇ ਸਾਫ਼ ਸੁਥਰੇ ਆ, ਕੋਈ ਤਿਲਕਣਬਾਜ਼ੀ ਨਹੀਂ ਹੈਗੀ, ਵਧੀਆ ਪੋਡੇ ਆ। ਔਰ ਦੇਖੋ ਪੂਰੇ ਸਾਫ਼ ਆ, ਕਿਸੇ ਨੇ ਸੇਵਾ ਕੀਤੀ ਉਹ ਐਨ ਝਾੜੂ ਮਾਰ ਕੇ ਪੱਧਰੇ ਕੀਤੇ ਹੋਆ ਪੋਡੇ ਨਾ। ਬਹੁਤ ਸ਼ਾਂਤੀ ਆ, ਆਨੰਦ ਆ ਰਿਹਾ ਇੱਧਰ ਆ ਕੇ ਨਾ। ਇੱਕਦਮ ਸ਼ਾਂਤ ਮਾਹੌਲ ਆ। ਦੇਖੋ ਪਾਣੀ ਦੀ ਆਵਾਜ਼ ਵੀ ਤੁਹਾਨੂੰ ਸੁਣਦੀ ਹੋਊਗੀ, ਆ ਦੇਖਿਓ, ਆ ਦੇਖਿਓ, ਗੌਰ ਨਾਲ ਸੁਣਿਓ। ਟਿਪ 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 ਕਰਦਾ ਪਾਣੀ ਡਿੱਗਦਾ। ਤੇ ਥੋੜਾ ਜਿਹਾ ਥੱਲੇ ਉਤਰ ਕੇ ਇੱਕ ਬੋਹੜ ਆ ਜਾਂਦਾ ਥੜਾ।
ਵਾਹ ਜੀ ਵਾਹ। ਅੱਛਾ, ਪੈਦਲ ਚੱਲਣ ਦਾ ਕੁਛ ਅਲੱਗ ਹੀ ਆਨੰਦ ਆ। ਜਿੱਦਾਂ ਆਪਾਂ ਗੱਡੀ 'ਚ ਆਏ ਆ ਦੋ ਵਾਰੀ ਨਾ, ਤੁਸੀਂ ਵੀਡੀਓ ਚੈੱਕ ਕਰਿਓ ਜਰੂਰ, ਮੈਂ ਉਹਨਾਂ ਦਾ ਲਿੰਕ ਜਰੂਰ ਇਹਨਾਂ ਦੇ ਡਿਸਕ੍ਰਿਪਸ਼ਨ ਦੇ ਵਿੱਚ ਪਾਉਂਗਾ। ਤੇ ਉਹ ਅਲੱਗ ਚੀਜ਼ ਆ, ਅਲੱਗ ਟੇਸਟ ਆ ਨਾ, ਤੇ ਜਿਹੜੀ ਆਹ ਚੀਜ਼ ਆ ਪੈਦਲ ਚੱਲਣ ਵਾਲੀ, ਇਹ ਅਲੱਗ ਹੀ ਆ ਜੀ। ਤੇ ਇਹਦੇ ਵਿੱਚ ਤੁਸੀਂ ਪ੍ਰਕਿਰਤੀ ਨੂੰ ਬੜਾ ਲਾਗਿਓਂ ਦੇਖ ਸਕਦੇ ਆ, ਜਿੱਦਾਂ ਮਹਿਸੂਸ ਕਰ ਸਕਦੇ ਆ। ਐਨ ਹਰ ਇੱਕ ਕੁਛ ਚੀਜ਼ਾਂ ਇਦਾਂ ਵੀ ਇਹਦੇ ਮਾਈਕ ਨੇ ਵੀ ਕਵਰ ਨਹੀਂ ਕਰਨੀਆਂ ਨਾ, ਕੈਮਰੇ ਦੇ ਨੇ, ਤੁਹਾਡੇ ਕੰਨ ਕਵਰ ਕਰ ਸਕਦੇ ਆ। ਅੱਛਾ, ਰਾਹ 'ਚ ਤੁਰੇ ਜਾਂਦੇ ਨਾ, ਤੁਹਾਨੂੰ ਬਰਮੀਆਂ ਬੜੀਆਂ ਨਜ਼ਰ ਆਉਣਗੀਆਂ। ਕਾਫੀਆਂ ਆ, ਕਾਫੀ ਆ ਨਾ, ਮੈਂ ਪਿੱਛੇ ਵੀ ਦੇਖਿਆ ਨਾ, ਸੱਜੇ ਖੱਬੇ ਕਾਫੀ ਬਰਮੀਆਂ ਆ ਨਾ। ਸ਼ਾਂਤ ਮਾਹੌਲ। ਇੱਕ ਵਾਰੀ ਤਾਂ ਤੁਹਾਨੂੰ ਲੱਗੂਗਾ ਹੀ ਨਹੀਂ ਵੀ ਆਪਾਂ ਗੁਫਾ ਦੇ ਬਿਲਕੁਲ ਲਾਗੇ ਆ। ਵਿਊ ਚੈੱਕ ਕਰੋ, ਬਿਲਕੁਲ ਗੁਫਾ ਦੇ ਲਾਗੇ। ਤੇ ਗੁਫਾ ਤੋਂ ਚੱਲਿਆਂ ਨੂੰ ਸਾਨੂੰ 8 ਤੋਂ 10 ਮਿੰਟ ਹੋ ਗਏ ਆ ਤੇ ਆਹ ਵਿਊ ਨਜ਼ਰ ਆ ਰਹੇ ਆ ਜੀ। ਆਹ ਦੇਖਿਓ। ਇੱਕ ਵਾਰੀ ਆਓ, ਆਨੰਦ ਮਾਣੋ ਪ੍ਰਕਿਰਤੀ ਦਾ ਔਰ ਸਮਾਧਾਂ ਦੇਖ ਕੇ ਆਓ, ਬਹੁਤ ਵਧੀਆ ਆ। ਤੇ ਜੇ ਬਾਬਾ ਜੀ ਦੇ ਆਉਂਦੇ ਆ ਤੇ ਇੱਥੇ ਵੀ ਇੱਕ ਵਾਰੀ ਮੇਰੇ ਹਿਸਾਬ ਨਾਲ ਜਾਣਾ ਚਾਹੀਦਾ, ਜਾਣਾ ਬਣਦਾ ਹੈ, ਕਿਉਂਕਿ ਬਾਬਾ ਜੀ ਨਾਲ ਰਿਲੇਟਡ ਹੀ ਆ ਨਾ। ਇਸ ਤੋਂ ਅੱਗੇ ਮੈਂ ਇੱਕ ਵੀਡੀਓ ਹੋਰ ਪਾਈ ਸੀਗੀ, ਉਹਦੇ ਵਿੱਚ ਗਊਸ਼ਾਲਾ ਵੀ ਦਿਖਾਈ ਹੋਈ ਆ। ਇਸ ਤੋਂ ਅੱਗੇ ਹੋਰ ਆ, ਉਹ ਘੁੰਮ ਕੇ ਜਾਣਾ ਪੈਂਦਾ ਚਕਮੋਹ ਵੱਲ ਦੀ। ਤੇ ਉਹ ਵੀਡੀਓ ਦਾ ਵੀ ਲਿੰਕ ਮੈਂ ਪਾਉਂਗਾ, ਕਿਉਂਕਿ ਉਹ ਇੱਕ ਫੁੱਲ ਵੀਡੀਓ ਆ, ਉਹਦੀ ਬੈਕ ਦੇ ਉੱਤੇ 5 ਕੁ ਮਿੰਟ ਦੀ ਵੀਡੀਓ ਨਾਲ ਜੁਆਇਨ ਕੀਤੀ ਹੋਈ ਆ। ਪ੍ਰੋਪਰ ਇੱਕ ਵਲੌਗ ਨਹੀਂ ਮੈਂ ਪਾਇਆ। ਫਿਰ ਹੁਣ ਦੇਖਾਂਗੇ, ਕੋਸ਼ਿਸ਼ ਕਰਾਂਗੇ ਇੱਕ ਪੂਰਾ ਫੁੱਲ ਵਲੌਗ ਆਪਾਂ ਉਸ ਚੀਜ਼ ਤੇ ਵੀ ਪਾਈਏ, ਕਿਉਂਕਿ ਉਹ ਗਊਸ਼ਾਲਾ ਬਣਾਈ ਆ ਇੱਥੇ ਇਹਨਾਂ ਨੇ, ਤੇ ਉਹ ਵੀ ਦੇਖਣ ਯੋਗ ਆ ਨਾ। ਤੇ ਇੱਕ ਹੋਰ ਜਿਹੜੀ ਗੱਲ ਵੀ ਦੱਸਣੀ ਬਣਦੀ ਆ, ਜਿੱਦਾਂ ਇਹ ਜਿਹੜੇ ਪੋਡੇ ਆ ਨਾ, ਜਿੱਦਾਂ ਜਿਹੜੇ ਮਹਾਪੁਰਸ਼, ਸੰਤ, ਰਿਸ਼ੀ ਮੁਨੀ ਆ, ਉਹਨਾਂ ਦੇ ਨਾਲ ਲੱਗਦਾ 1008, ਹੈ ਨਾ ਜੀ। ਤੇ ਇਹ 1008 ਪੋਡੇ ਆ ਇਹਨਾਂ ਜਿਹੜੇ ਪੌੜੀਆਂ ਦੇ, ਜਿਹੜੇ ਥੱਲੇ ਨੂੰ ਪੌੜੀਆਂ ਜਾਂਦੀਆਂ ਆ ਨਾ ਸਮਾਧਾਂ ਨੂੰ, 1008 ਪੋਡੇ ਬਣੇ ਹੋਏ ਆ। ਦੇਖੋ, ਇਹ ਵੀ ਕੋਈ ਐਸੀ ਕਰਾਮਾਤ ਹੀ ਆ ਮਹਾਰਾਜ ਦੀ ਨਾ, ਤੇ ਵੱਧ ਘੱਟ ਵੀ ਸਕਦੇ ਸੀਗੇ। ਦੇਖੋ, ਹੈ ਵੀ ਪ੍ਰੋਪਰ ਉਦਾਂ ਹੀ ਬਣੇ ਹੋ ਕੋਈ। ਤੇ ਲਓ ਜੀ, ਆਪਾਂ ਤਕਰੀਬਨ ਪਹੁੰਚ ਚੱਲੇ ਆ ਸਮਾਧਾਂ ਦੇ ਲਾਗੇ।
ਤੇ ਇੱਥੇ ਇੱਕ ਕੁੰਡ ਵੀ ਆ, ਬਾਉਲੀ, ਜਿਹੜੀ ਬਾਬਾ ਜੀ ਦੇ ਟਾਈਮ ਦੀ ਆ, ਹਨਾ। ਤੇ ਬਹੁਤ ਪਵਿੱਤਰ ਜਲ ਆ ਇੱਥੇ ਦਾ। ਤੇ ਬਾਬਾ ਜੀ ਨੇ ਤੇ ਭਰਥਰੀ ਜੀ ਨੇ, ਹਨਾ, ਇੱਥੇ ਭਗਤੀ ਕੀਤੀ ਆ ਬਹੁਤ ਟਾਈਮ, ਹਨਾ ਜੀ। ਤੇ ਉਹਨਾਂ ਦੀ ਇੱਥੇ ਇੱਕ ਗੁਫਾ ਆ ਦਰਖਤ ਦੇ ਵਿੱਚ, ਬਿਲਕੁਲ ਦਰਖਤ ਦੇ ਵਿੱਚ ਦਵੱਲਿਓਂ ਗੁਫਾ ਬਣੀ ਹੋਈ ਆ। ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੇ ਨਾ। ਤੇ ਬਹੁਤ ਜਿੱਦਾਂ ਸੰਗਤ ਬਹੁਤ ਘੱਟ ਆਉਂਦੀ ਹੈ ਇੱਧਰਲੀ ਸਾਈਡ ਨਾ। ਜਿੰਨੀ ਕੁ ਵਾਰ ਮੈਂ ਆਇਆ, ਮੈਨੂੰ ਜ਼ਿਆਦਾ ਦਿਸੀ ਨਹੀਂ ਸੰਗਤ ਨਾ। ਤੇ ਬਾਕੀ ਜਿੱਦਾਂ ਤੁਸੀਂ ਥੱਲੇ ਉਤਰੋਗੇ ਤਾਂ ਪਹਿਲਾਂ ਤੁਹਾਨੂੰ ਆ ਇੱਕ ਜਿਹੜੀ ਗ੍ਰੀਨ ਨੈਟ ਦੀ ਸ਼ੈੱਡ ਪਈ ਹੋਈ ਆ, ਇਹਦੇ ਵਿੱਚ ਨਰਸਰੀ ਬਣਾਈ ਹੋਈ ਆ, ਤੁਹਾਨੂੰ ਉਹ ਨਜ਼ਰ ਆਏਗੀ। ਤੇ ਖੱਬੇ ਅੰਬ ਦੇ ਬੂਟੇ ਨਜ਼ਰ ਆਉਣਗੇ ਤੇ ਸਾਹਮਣੇ ਤੁਹਾਨੂੰ ਨਜ਼ਰ ਆਏਗਾ ਬਾਬਾ ਜੀ ਦਾ ਮੰਦਿਰ, ਪ੍ਰਾਚੀਨ ਮੰਦਿਰ ਜਿਹੜਾ ਨਾ, ਤੇ ਉਹਦੇ ਨਾਲ ਹੀ ਕੁੰਡ ਆ। ਤੇ ਆਹ ਦੇਖੋ, ਬਾਬਾ ਜੀ ਦੇ ਭਗਤ ਲੱਗੇ ਹੋਏ ਬਗੀਚਾ ਤਿਆਰ ਕਰਨ, ਮਿਰਚਾਂ ਲਾ ਰਹੇ ਮੈਨੂੰ ਲੱਗਦਾ।
ਹਾਂਜੀ, ਹਾਂਜੀ।
ਚਲੋ, ਬਹੁਤ ਵਧੀਆ, ਬਹੁਤ ਵਧੀਆ। ਮਿਰਚਾਂ ਤੇ ਆ ਭਿੰਡੀਆਂ।
ਇਹ ਹਾਰਟੀਕਲਚਰ ਦੀ ਨਰਸਰੀ ਹੈ ਜੀ, ਇਹ ਖਾਣੇ ਵਾਸਤੇ ਸਬਜ਼ੀ ਸੁਬਜ਼ੀ ਬਣਾ।
ਪਰ ਭਿੰਡੀਆਂ ਤਾਂ ਲੱਗਦੀਆਂ ਨਹੀਂ ਯਾਰ ਇਹ।
ਇਹ ਭਿੰਡੀ ਬਾਈ ਹੈ ਸਰ।
ਭਿੰਡੀ ਆ, ਪਰ ਪੱਤਾ ਇਹਦਾ ਡਿਫਰੈਂਟ ਆ।
ਪੱਤਾ ਇਹ ਮੌਸਮੀ ਹੈ ਨਾ ਜੀ।
ਅੱਛਾ, ਮੌਸਮੀ ਆ, ਚਲੋ ਬਹੁਤ, ਅੱਛਾ, ਬਹੁਤ ਵਧੀਆ ਗ੍ਰੀਨਰੀ ਆ ਇੱਥੇ। ਤੇ ਇਹ ਆਪਾਂ ਤਕਰੀਬਨ ਥੱਲੇ ਪਹੁੰਚ ਚੱਲੇ ਆ ਜੀ, ਮੰਦਿਰ ਦੇ ਲਾਗੇ, ਸਮਾਧਾਂ ਦੇ ਲਾਗੇ।
ਬਾਬਾ, ਇੱਕ ਦੂਜੇ ਨਾਲ ਕਰਾ ਦੇਣਾ।
ਤੇ ਲਓ ਜੀ, ਇਹ ਪੈਂਦਾ ਜੀ ਗ੍ਰਾਮ ਪੰਚਾਇਤ ਕਲਵਾਲ, ਹਨਾ। ਤੇ ਆ ਜਾਓ ਜੀ, ਲਓ ਜੀ, ਕਰੋ ਦਰਸ਼ਨ। ਦੇਖੋ, ਤੁਹਾਨੂੰ ਦੂਸਰੀ ਸਾਈਡ ਦੀ ਤਾਂ ਰਸਤਾ ਦਿਖਾਇਆ ਸੀਗਾ, ਇਹ ਪੈਦਲ ਰਸਤਾ ਤੁਸੀਂ ਆ ਸਕਦੇ ਆ। ਤੇ ਆ ਦੇਖਿਓ, ਇੱਕ ਦਰਖਤ ਹੈਗਾ ਤੇ ਉਹਦੇ ਵਿੱਚ ਦੀ ਇੱਕ ਹੋਰ ਦਰਖਤ ਨਾਲ ਚੜ੍ਹ ਗਿਆ, ਐਨ ਉਹਨੂੰ ਬੁੱਕਲ ਪਾਈ ਹੋਈ ਆ। ਆ ਦੇਖਿਓ, ਇੱਕ ਤਾਂ ਜਿੱਦਾਂ ਨਾ ਜੱਫਾ ਪਾਇਆ ਹੁੰਦਾ, ਉਹ ਦੇਖਿਓ, ਉਹਦੀਆਂ ਜੜ੍ਹਾਂ ਨੇ ਜੱਫਾ ਪਾ ਲਿਆ ਦੂਜੇ ਦਰਖਤ ਦੇ ਨੇ। ਤੇ ਇੱਥੋਂ ਕੀ ਸਿੱਧ ਹੁੰਦਾ ਆ ਵੀ ਪ੍ਰਕਿਰਤੀ ਵੀ ਸਿਖਾਉਂਦੀ ਆ ਵੀ ਤੁਸੀਂ ਹਰੇਕ ਨੂੰ ਪਿਆਰ ਕਰੋ ਯਾਰ, ਹਨਾ। ਦੇਖੋ, ਉਹਦੀਆਂ ਇੱਕ ਦੂਜੇ ਦਰਖਤ ਦੀਆਂ ਜੜ੍ਹਾਂ ਨੇ ਇੱਕ ਅਦਰ ਦਰਖਤ ਨੂੰ, ਹੋਰ ਨਸਲ ਦੇ ਦਰਖਤ ਨੂੰ ਜੱਫਾ ਪਾਇਆ ਘੁੱਟ ਕੇ ਨਾ, ਕਿੱਡੀ ਵੱਡੀ ਗੱਲ ਆ। ਦੇਖੋ, ਮੈਂ ਤੱਕ ਕੇ ਨਹੀਂ ਇਹ ਗੱਲ ਕਹੀ, ਬਸ ਉਹ ਦੇਖਿਆ ਤੇ ਮਨ 'ਚ ਆ ਗਈ ਨਾ। ਤੇ ਇਹ ਵੀ ਮਹਾਰਾਜ ਦੀ ਰਹਿਮਤ ਆ ਜੀ, ਕਿਰਪਾ। ਤੇ ਲਓ ਜੀ, ਇਹ ਆਪਾਂ ਪਹੁੰਚ ਗਏ ਬਾਬਾ ਜੀ ਦੇ ਮੰਦਿਰ। ਹਾਂਜੀ, ਇੱਥੇ ਹੈਗਾ ਜੀ इस मनोहर पवित्र स्थान पर सदियों बाबा जी व भरथरी जी ने इकट्ठे बैठकर तपस्या की थी। ਤੇ ਸਦੀਆਂ ਤੱਕ ਇੱਥੇ ਇਕੱਠੇ ਬਹਿ ਕੇ ਤਪੱਸਿਆ ਕੀਤੀ ਹੈ ਜੀ। ਇੱਕ ਇਹ ਜਗ੍ਹਾ ਆ। ਇੱਥੇ ਉੱਤੇ ਇਹਨਾਂ ਨੇ ਹੋਰ ਲਿਖ ਕੇ ਲਾਇਆ ਜੀ, ਉਹ ਵੀ ਤੁਹਾਨੂੰ ਮੈਂ ਪੜ੍ਹਾਉਂਦਾ। इन दोनों प्राचीन पत्थर की मूर्तियों को एक शिला के भीतर सदियों से देखा जा रहा है। इस शिला पर मंदिर का निर्माण किया गया है ताकि ऐतिहासिक स्थल को सुरक्षित रखा जा सके। ਠੀਕ ਹੈ ਜੀ, ਇੱਥੇ ਗੇਟ ਲੱਗਾ ਆ, ਤੁਹਾਨੂੰ ਬਾਹਰੋਂ ਹੀ ਦਿਖਾ ਸਕਦੇ ਆ, ਆਪਾਂ ਅੰਦਰ ਨਹੀਂ ਜਾ ਸਕਦੇ। ਵੈਸੇ ਪੁਰਾਣੀ ਵੀਡੀਓ ਪਾਈ ਆ ਤੁਸੀਂ, ਉਹਦੇ ਵਿੱਚ ਤੁਸੀਂ ਜਾ ਕੇ ਦੇਖ, ਉਹਦੇ ਵਿੱਚ ਤੁਹਾਨੂੰ ਬਕਾਇਦਾ ਮੈਂ ਅੰਦਰ ਜਾ ਕੇ ਪ੍ਰੋਪਰ ਵੀਡੀਓ ਬਣਾਈ ਹੋਈ ਆ। ਇਹ ਜੀ ਇੱਕ ਇਹ ਤੇ ਇੱਕ ਹੈਗਾ ਦਰਖਤ ਵਾਲਾ, ਉਹ ਵੀ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਤੇ ਇਹ ਹੈਗਾ ਜੀ ਬਾਬਾ ਜੀ ਦਾ ਪ੍ਰਾਚੀਨ ਇਸ਼ਨਾਨ ਕੁੰਡ ਤੇ ਬਹੁਤ ਪਵਿੱਤਰ ਜਲ ਆ ਜੀ। ਤੇ ਆਜੋ ਹੁਣ ਚੱਲਦੇ ਆ ਮਠਾਂ ਵਾਲੀ ਸਾਈਡ, ਜਿੱਧਰ ਸਮਾਧਾਂ ਆ ਨਾ। ਤੇ ਆਜੋ। ਵਾਹ ਜੀ ਵਾਹ। ਆ ਦੇਖੋ ਜਾਨਵਰਾਂ ਦੀ ਜਿਹੜੀ ਆਵਾਜ਼ਾਂ ਤੁਹਾਨੂੰ, ਆ ਦੇਖੋ ਟਟੀਰੀ ਦੀ ਆਵਾਜ਼ ਆ, ਆਹ ਉਧਰ ਪਾਣੀ ਦੀ ਆਵਾਜ਼ ਆ ਰਹੀ ਆ। ਸ਼ਾਂਤ ਮਾਹੌਲ ਆ, ਬਸ ਪ੍ਰਕਿਰਤੀ ਦੇ ਨਜ਼ਾਰੇ ਆ, ਹਨਾ। ਕਿਆ ਬਾਤ ਆ, ਆਨੰਦ। ਜੈ ਹੋ। ਲਓ ਜੀ, ਇਹ ਹੈ ਜੀ ਸਮਾਧਾਂ। ਬਾਬਿਆਂ ਨੇ ਲਾਇਆ ਲੌਕ ਇੱਥੇ, ਮੈਨੂੰ ਲੱਗਦਾ ਅੱਜ ਹੈ ਨਹੀਂ ਤੇ ਮੱਠਾ ਮੱਠਾ ਮੀਂਹ ਪੈਣ ਲੱਗ ਪਿਆ ਹੈ, ਹਨਾ। ਇਹਦੇ ਅੰਦਰ ਵੀ ਮੂਰਤੀ ਸਥਾਪਨਾ ਹੋਈ ਆ ਤੇ ਬਾਬਾ ਜੀ ਦਾ ਧੂਣਾ ਵੀ ਆ। ਤੇ ਆਹ ਦਰਖਤ ਦੇਖਿਓ ਜੀ, ਬੋਹੜ ਦਾ ਦਰਖਤ ਕਿੱਡਾ ਭਾਰਾ ਆ, ਹਨਾ, ਤੇ ਕਿੰਨਾ ਪੁਰਾਣਾ ਹੋਊਗਾ। ਇਹ ਜਿਹੜੀਆਂ ਜੜ੍ਹਾਂ ਜਿਹੜੀਆਂ ਨਾ ਦਵੱਲੀ, ਤੇ ਇਹਦੇ ਜੜ੍ਹਾਂ ਦੇ ਵਿੱਚ ਦਵੱਲਿਓਂ ਗੁਫਾਵਾਂ ਬਣੀਆਂ ਆ। ਇਹ ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ ਨਾ। ਤੇ ਇੱਥੇ ਭਰਥਰੀ ਨਾਥ ਜੀ ਤੇ ਬਾਬਾ ਜੀ ਦਾ ਇਹ ਵੀ ਸਥਾਨ ਆ। ਤੇ ਇੱਥੇ ਵੀ ਆਓ ਤੇ ਦਰਸ਼ਨ ਕਰੋ। ਤੇ ਆਹ ਦੇਖੋ ਦਰਖਤ ਕਿੱਡੇ ਭਾਰੇ ਆ। ਤੇ ਇੱਕ ਗੱਲ ਤੁਸੀਂ ਸ਼ਾਇਦ ਹੋਰ ਨੋਟ ਕੀਤੀ ਹੋਣੀ ਆ, ਪੂਰੀਆਂ ਜੜ੍ਹਾਂ ਦੇ ਨਾਲ ਨਾ ਇੱਕ ਜੜ ਕਹਿ ਲਓ ਜਾਂ ਇਹਨੂੰ ਇਦਾਂ ਦਾ ਪ੍ਰਤੀਤ ਹੋ ਰਿਹਾ ਜਿੱਦਾਂ ਇੱਕ ਪੂਰੀਆਂ ਜੜ੍ਹਾਂ ਦੇ ਨਾਲ ਇੱਕ ਨਾਗ ਘੁੰਮਿਆ ਹੁੰਦਾ। ਉਹ ਉੱਥੋਂ ਸਟਾਰਟ ਹੁੰਦਾ ਆ, ਘੁੰਮਦਾ ਘੁੰਮ, ਜਿੱਦਾਂ ਇੱਥੇ ਆ ਗਿਆ, ਇੱਥੋਂ ਇਦਾਂ ਘੁੰਮ ਘੁੰਮ ਕੇ ਇਦਾਂ ਨਾ, ਤੇ ਇਦਾਂ ਇਹਨਾਂ ਨੇ ਦਿਖਾਇਆ ਜਾਂ ਇਦਾਂ ਪ੍ਰਤੀਤ ਹੁੰਦਾ ਨਾ ਇੱਥੇ। ਤੇ ਠੀਕ ਹੈ ਜੀ। ਬਾਕੀ ਤੇ ਇਸ ਸ਼ੈੱਡ ਦੇ ਅੰਦਰ ਬਾਬਾ ਜੀ ਦੀ ਮੂਰਤੀ ਸਥਾਪਨਾ ਹੋਈ ਆ ਤੇ ਨਾਲ ਜੀ ਧੂਣਾ ਬਾਬਾ ਜੀ ਦਾ ਨਾ ਜੀ। ਜੀ। ਤੇ।